ਇਹ ਹੈ ਰਾਸਿਕ ਓਂਕਾਰ ਸਤਗੁਰ ਪ੍ਰਸਾਦ ਸਲੋਕ ਮਹੱਲਾ ਪਹਿਲਾ ਦੁੱਖ دارو ਸੁਖ ਰੋਗ ਪਿਆ ਜਾ ਸੁਖ ਤਾਮ ਨਾ ਹੋਈ ਤੋ ਕਰਤਾ ਕਰਨਾ ਮੈਂ ਨਾਹੀ ਜਾਓ ਘਰੀ ਨਾ ਹੋਈ ਬਨਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਏ ਲਖਿਆ ਰਹਾਓ ਜਾਤ ਮੈਂ ਜੋਤ ਜੋਤ ਮੈਂ ਜਾਤਾ ਕਲਕਲਾ ਭਰਪੂਰਿਆ ਤੂੰ ਸੱਚਾ ਸਹਿਬ ਸਤਿ ਸਵਾਲਿਓ ਜਿਨ ਕੀਤੀ ਸੋ ਪਾਰ ਪਇਆ ਕੋ ਨਾਨਕ ਕਰਤੇ ਕੀਆ ਬਾਤਾਂ ਜੋ ਕਿਛ ਕਰਨਾ ਸੋ ਕਰਾਇਆ ਸੋ ਦਾਰਾ ਗਾਤ ਸਾਮਲਾ ਪਹਿਲਾ ਇੱਕ ਓਹੰਕਾਰ ਸਤਗੁਰ ਪ੍ਰਸਾਦ ਸੋਦਾਰ ਤੇਰਾ ਕਿਹਾ ਸੋ ਘਰ ਕਿਹਾ ਜਿਤਬੈ ਸਰਬ ਸਮਾਲੇ ਵਾਗੇ ਤੇਰੇ ਨਾਥ ਅਨੇਕ ਅ ਸੰਖਾ ਕਹਤੇ ਤੇਰੇ ਵਾਹੁਣ ਹਾਰੇ ਕਹਤੇ ਤੇਰੇ ਰਾਗ ਭਰੀ ਸੋ ਕਈਐ ਕਹਤੇ ਤੇਰੇ ਗਵਨ ਹਾਰੇ ਗਵਨ ਤਤਰਾ ਪਾਉਣ ਪਾਣੀ ਬੇਸੰਤਰ ਗਾਵੇ ਰਾਜਾ ਧਰਮ ਦਵਾਰੇ ਗਵਨ ਤਤਨ ਚਿਤ ਗੁਪਤ ਰਿਗਜਨਨ ਲੇਖ ਲੇਖਤਾਰੰ ਵਿਚਾਰੇ ਗਾਵਨ ਤਤਨੋ ਇਸਰ ਬਰ ਮਾਦੇਵੀ ਸੋਹਨ ਤੇਰੇ ਸਦਾ ਸਵਾਰੇ ਗਾਵਨ ਤਤਨੋ ਇੰਦਰਾਸਨ ਬੈਠੇ ਦੇਵਤਾ ਅੰਦਰ ਨਾਲੇ ਗਾਵਨ ਤਤਨੋ ਸਿੱਧ ਸਮਾਧੀ ਅੰਦਰ ਗਾਵਨ ਤਤਨੋ ਸਾਤ ਬਿਚਾਰੇ ਗਾਵਨ ਤਤਨੋ ਜਤੀ ਸਤੀ ਸੰਤੋਖੀ ਗਾਵਨ ਤਤਨੋ ਵੀਰ ਕਰਾਰੇ ਗਾਵਨ ਤਤਨੋ ਪੰਡਤ ਪਦਨਰਗੀ ਸਰ ਜੋਗਤਕ ਵਿਦਾਨਾਲੇ ਗਾਵਣ ਤਤਨਾ ਮੋਹਨੀਆ ਮਨਮੋਹਣਾ ਸੁਰਗ ਮੱਚ ਪਿਆਲੇ ਗਾਵਣ ਤਤਨਾ ਰਤਨ ਪਾਈ ਤੇਰੇ ਅਰਧ ਅਰਤੀ ਰਤਨਾਂ ਲੈ ਗਾਵਣ ਤਤਨਾ ਜੋਤ ਮਹਾਬਲ ਸੂਰਾ ਗਾਵਣ ਤਤਨਾ ਕਾਣੀ ਚਾਰੇ ਗਾਵਣ ਤਤਨਾ ਖੰਡ ਮੰਡਲ ਬ੍ਰਹਮੰਡ ਕਰ ਕਰਕੇ ਤੇਰੇ ਧਾਰੇ ਸਹੀ ਤਤਨਾ ਗਾਵਣ ਜੋਤ ਤਤ ਭਾਵਨ ਰਤੇ ਤੇਰੇ ਭਗਤ ਹਰਿਦਾਲੇ ਹੋਰ ਕਿਤੇ ਤੁਧਨੋਂ ਗਾਵਨ ਸੇ ਮਚਤ ਨਾਮਨ ਨਾਨਕ ਆ ਵਿਚਾਰੇ ਸੋਈ ਸੋਈ ਸਦਾ ਸੱਚ ਸਾਹਿਬ ਸਾਚਾ ਸਾਚੀ ਨਹੀ ਹੈ ਪੀਹੋ ਸੇ ਜਾਏ ਨਜਸੀ ਰਚਨਾ ਜਿਨ ਰਚਾਈ ਰੰਗੀ ਰੰਗੀ ਬਾਤੀ ਕਰ ਕਰ ਜਨਸੀ ਮਾਇਆ ਜਿਨ ਉਪਾਈ ਕਰ ਕਰ ਦੇਖਾ ਕਿ ਤਾ ਆਪਣਾ ਜਿਉ ਤਿਸ ਦੀ ਵਡਿਆਈ ਗੋਤਿਸ ਬਾਬ ਵੈ ਸੋਈ ਕਰਸੀ ਫਿਰ ਹੁਕਮ ਨਾ ਕਰਨਾ ਜਾਈ ਸੋ ਪਾਤਸ਼ਾਹਾਂ ਸਾਹ ਪਤ ਸਾਹਿਬ ਨਾਨਕ ਰਹਿ ਨਰਜਾਈਆ ਸਮਹਲਾ ਪਹਿਲਾ ਸੁਨ ਵੱਡਾ ਆਖੈ ਸਭ ਕੋ ਏਕੇ ਵਡ ਵੱਡਾ ਟੀਟਾ ਹੋਏ ਕੀਮਤ ਪਾਏ ਨਾ ਕਹਿਆ ਜਾਏ ਕਹਿਨੇ ਵਾਲੇ ਤੇਰੇ ਰਹੈ ਸਮਾਏ ਵੱਡੇ ਮੇਰੇ ਸਾਹਿਬਾ ਗਹਿਰ ਗਮੀਰਾ ਗੁਣੀ ਗਹਿਰਾ ਕੋਈ ਨ ਜਾਣੇ ਤੇਰਾ ਕੀਤਾ ਕਿਵੜ ਟੀਰਾ ਰਹਾਉ ਸਭ ਦਰ ਤੇ ਮਲਾ ਸੋਰਤ ਕਮਾਈ ਜਬ ਕੀਮਤ ਮਿਲ ਕੀਮਤ ਪਾਈ ਗਿਆਨੀ ਧਿਆਨੀ ਗੁਰ ਗਰਹਾਈ ਕਹੈ ਨ ਜਾਏ ਤੇਰੀ ਤੇਲ ਵੜਿਆਈ ਸਭ ਸਾਥ ਦਾ ਸਾਥ ਆਪਸ ਆਪ ਚੰਗੇ ਆਈਆਂ ਸਿੱਧਾ ਪੁਰਖਾਂ ਕੀਆਂ ਵਡਿਆਈਆਂ ਤੁਦ ਬਿਨ ਸਿੱਧੇ ਕਿਨੇ ਨਾ ਪਾਈਆਂ ਕਰਮ ਮਿਲੇ ਨਾ ਹਟਾਕ ਰਹਾਈਆਂ ਅੱਖਣ ਵਾਲਾ ਕਿਆ ਵਿਚਾਰਾ ਸਿੱਤੇ ਪਰੇ ਤੇਰੇ ਪੰਡਾ ਰਾਜਿਸਤੂ ਦੇ ਤੇ ਸੇ ਕਿਆ ਚਾਰਾ ਨਾਨਕ ਸੱਚ ਸਵਾਰਨ ਹਰਾ ਆਸਾ ਮਹੱਲਾ ਪਹਿਲਾ ਆਖਾਂ ਜੀਵਾ ਵਿਸਰੇ ਮਰ ਜਾਉ ਆਕਣਿਓ ਕਾ ਸਾਚਾ ਨਾਮ ਸਾਚੇ ਨਾਮ ਕੀ ਲਾਗੇ ਭੂਖ ਉਤ ਭੂਖੇ ਖਾਈ ਚਲ ਗਏ ਦੂਖ ਸੋਖੇ ਵਿਸਰੇ ਮੇਰੀ ਮਾਇ ਸਾਚਾ ਸਾਹਿਬ ਸਾਚੇ ਨਾਮ ਹੀ ਰਹਾਉ ਸਾਚੇ ਨਾਮ ਕੀ ਤਿਲ ਵੜਿਆਈ ਆਖ ਕੇ ਕੀਮਤ ਨਹੀਂ ਪਾਈ ਜੇ ਸਭ ਮਿਲ ਕੇ ਆਖਣ ਪਾਹੇ ਵਟਾ ਨਾ ਹੋਵੇ ਘਾਟ ਨਾ ਜਾਏ ਨਾ ਉਹ ਮਰੇ ਨਾ ਹੋਵੇ ਸੋਗ ਦਿੰਦਾ ਰਹੇ ਨਾ ਚੁਕੇ ਭੋ ਗੁਣ ਇਹੋ ਹੋਰ ਨਾਹੀ ਕੋਈ ਨਾ ਕੋ ਹੋਆ ਨਾ ਕੋ ਹੋਏ ਜੇਵੜ ਆਪ ਤੇਵੜ ਤੇਰੀ ਦਾਤ ਜਿਨ ਦਿਨ ਕਰਕੇ ਕੀਤੀ ਰਾਤ ਸਸਨ ਵੀ ਸਾਰੇ ਤੇ ਕਮ ਜਾਤ ਨਾਨਕ ਨਾਮੇ ਬਾਸ ਨਾਜ਼ਰਾ ਗੁਜਰੀ ਮਹੱਲਾ ਚੌਥਾ ਹਰ ਕੇ ਜਨ ਸਤਗੁਰ ਸਤਪੁਰ ਕਾ ਬਿਨੋ ਕਰੋ ਗੁਰਪਾਸ ਹਮ ਕੀਰੇ ਕਰਮ ਸਤਗੁਰ ਸਰਨਾਹੀ ਕਰਦਾ ਨਾਮ ਪਰਗਾਸ ਮੇਰੇ ਮੀਤ ਗੁਰਦੇਵ ਮੋਕਰਾਮ ਨਾਮ ਪਰਗਾਸ ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ ਹਰ ਕੀਰਤ ਹਮਰੀ ਰਹਿ ਰਾਸ ਰਹੋ ਹਰ ਜਨ ਕੇ ਵਟ ਭਾਗ ਵਡੇਰੇ ਜਿਨ ਹਰ ਹਰ ਤਰਤਾ ਹਰ ਪਿਆਸ ਹਰ ਹਰ ਨਾਮ ਮਿਲੇ ਤ੍ਰਿਪਤਾ ਸੇ ਮਿਲੇ ਸੰਗਤ ਗੁਰੁ ਪਰਗਾਸ ජන හර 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 රසනම් නපායා තේපා අගිහින ජම්පාස ජෝ සතුකුරු සරණ සංගතන අත්‍රෙක් ජීව ඇත්‍රේෙග ජීවාස ජන හර ජන සතුකුට සංගත පාහිතන ොර්මස්තක ිකයාාලගස්ථතා අනතානසාපත සංගත. ਜੇਤ ਹਰ ਰਸ ਪਾਇਆ ਮਿਲ ਜਨ ਨਾਨਕ ਨਾਮ ਪ੍ਰਕਾਸ਼ ਰਾਗ ਗੁਜਰੀ ਮਹੱਲਾ ਪੰਜਵਾਂ ਕਾਹੇ ਰੇ ਮਨ ਚਿਤਵੈ ਦਮ ਜਾ ਅਹਰ ਹਰ ਜੀਓ ਪਰਿਆ ਸਹਿਲ ਪੱਥਰ ਮਹਿਜੰਤ ਉਪਾਇਤਾ ਕਰਿ ਜਕ ਅਗੇ ਕਰ ਧਰਿਆ ਮੇਰੇ ਮਾਦੋ ਜੀ ਸਤ ਸੰਗਤ ਮਲੇ ਸੋ ਤਰਿਆ ਗੁਰ ਪ੍ਰਸਾਦ ਪਰੰਪਤ ਪਾਇ ਸੁਕੇ ਕਾਸ਼ਟ ਹਰਿਆਰਾ ਹੋ ਜਨਨ ਪਿਤਾ ਲੋਕ ਸਤ ਬਨੰਤਾ ਕੋਈ ਨ ਕਿਸ ਕੀ ਧਰਿਆ ਸਿਰ ਸਿਰ ਜਗ ਸੰਭਾਹੇ ਠਾਕੁਰ ਕਾ ਹੈ ਮਨ ਭਾਉ ਕਰਿਆ ਉਡੇ ਉਡੇ ਆਵੇਂ ਸੇ ਕੋ ਸਾ ਤੇ ਪਾਛੇ ਬਚਰੇ ਚਰਿਆ ਤੈਨ ਕੌਣ ਖਲਾਵੇ ਕੌਣ ਚੁਗਾਵੇ ਮਨ ਮਹਿ ਸਿਮਰਨ ਕਰਿਆ ਸਭ ਨਿਧਾਨ ਦਸ ਅਸ਼ਟ ਸਿਧਾਨ ਠਾਕੁਰ ਕਰਤਲ ਧਰਿਆ ਜਨ ਨਾਨਕ ਬਲ ਬਲ ਸਤ ਬਲ ਜਾਈਐ ਤੇਰਾ ਅੰਤ ਨਾ ਪਾਰਾ ਵਰਿਆ ਰਗ ਆਤਾ ਮਹਲਾ ਚੌਥਾ ਸੋ ਪ੍ਰਖ ਇਕ ਓੰਕਾਰ ਸਤਿਗੁਰ ਪ੍ਰਸਾਦ ਸੋ ਪ੍ਰਖ ਨਰੰਜਨ ਹਰ ਪ੍ਰਖ ਨਰੰਜਨ ਹਰ ਅਗਮ ਅਗਮ ਆਪਾਰ ਸਬਤੇ ਆਵੇ ਸਬਤੇ ਆਵੇ ਤੋ ਜੀ ਹਰ ਸੱਚੇ ਸਰਜਨ ਹਾਰਾ ਸਭ ਜੀ ਤੁਮਾਰੇ ਜੀ ਤੋ ਜੀਆਂ ਕਾ ਦਾਤਾ ਹਰ ਤੇ ਆਵੋ ਸੰਤੋ ਜੀ ਸਭ ਦੁਖ ਵਿਸਾਰਨ ਹਰ ਹਰਿਆ ਪੇਠਾ ਕਰ ਰੇ ਆਪੇ ਸੇਵਕ ਜੀ ਜਾਨਾ ਨਕ ਜੰਤ ਵਿਚਾਰਾ ਤੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ ਹਾਰੇ ਕੋ ਪ੍ਰਖ ਸਮਾਨਾ ਇਕ ਦਾਤੇ ਇਕ ਪੇਖਾਰੀ ਜੀ ਸਭ ਤੇਰੇ ਜੋਜ ਵਡਾਣਾ ਤੂੰ ਆਪੇ ਦਾਤਾ ਆਪੇ ਭਗਤਾ ਜੀ ਹਉ ਤਦ ਬਿਨ ਅਵਰ ਨ ਜਾਣਾ ਤੂੰ ਪਾਰ ਬ੍ਰਹਮੇ ਅੰਤ ਬੇ ਅੰਤ ਜੀ ਤੇਰੇ ਕਿਆ ਗੁਣ ਆਖ ਵਖਾਣਾ ਜੋ ਸੇਵ ਹੈ ਜੋ ਸੇਵ ਹੈ ਤੁਧ ਜੀ ਜਨ ਨਾਨਕ ਤិន ਕੁਰਬਾਨਾ ਹਰ ਧਿਆਵ ਹੈ ਹਰ ਧਿਆਵ ਹੈ ਤੁਧ ਜੀ ਸੇ ਜਨ ਜੁਗ ਮਹਿ ਸੁਖ ਵਾਸੀ ਸੇ ਮੁਕਤ ਸੇ ਮੁਕਤ ਭੈ ਜਿਨ ਹਰ ਧਿਆ ਹੈ ਜੀ ਤਨ ਟੂਟੀ ਜਮ ਕੀ ਫਾਸੀ ਜੀ ਨਿਰਭਉ ਜੀ ਨਿਰਭਉ ਧਿਆ ਹੈ ਜੀ ਤਨ ਕਾ ਪਉ ਸਭ ਗਵਾਸੀ ਜਨ ਸੇਵਿਆ ਜਨ ਸੇਵਿਆ ਮੇਰਾ ਹਰ ਜੀਤ ਹਰ ਹਰੂਪ ਸਮਾਸੀ ਸੇ ਤਨ ਸੇ ਤਨ ਜਨ ਹਰਤੇ ਆਇ ਜੀ ਜਨ ਨਾਨਕ ਤਿੰਨ ਬਲ ਜਾਸੀ ਤੇਰੀ ਭਗਤ ਤੇਰੀ ਭਗਤ ਭੰਡਾਰ ਜੀ ਪਰੇ ਬੇਅੰਤ ਬੇਅੰਤਾ ਤੇਰੇ ਭਗਤ ਤੇਰੇ ਭਗਤ ਸਲਾਹਨ ਤੁਧ ਜੀ ਹਰ ਅਨੇਕ ਅਨੇਕ ਅਨੰਤਾ ਤੇਰੀ ਅਨਕ ਤੇਰੀ ਅਨਕ ਕਰੇ ਹਰ ਪੂਜਾ ਜੀ ਤਪ ਤਾਪੈ ਜਪੇ ਬੇਅੰਤਾ ਤੇਰੇ ਅਨੇਕ ਤੇਰੇ ਅਨੇਕ ਪੜੇ ਬਹੁ ਸਿਮਰਤ ਸਾਥ ਜੀ ਕਰ ਕਰਿਆ ਘਟ ਕਰਮ ਕਰਨਤਾ ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ ਜੋ ਪਾਵੈ ਮੇਰੇ ਹਰ ਭਗਵੰਤਾ ਤੂੰ ਆਦਪੁਰਖਾ ਪਰਮ ਪਰਕਰਤਾ ਜੀ ਤੋ ਤੇ ਜੇਵੜ ਅਵਰਨਾ ਕੋਈ ਤੂੰ ਜਗ ਜਗ ਇਕੋ ਸਦਾ ਸਦਾ ਤੂੰ ਇਕੋ ਜੀ ਤੂੰ ਨਿਸ਼ਚਲ ਕਰਤਾ ਸੋਈ ਤੋ ਤੇ ਆਪੇ ਭਾਵੇ ਸੋਈ ਵਰਤੇ ਜੀ ਤੂੰ ਆਪੇ ਕਰੇ ਸੋਈ ਤੂੰ ਤੇ ਆਪੇ ਸ੍ਰੇਸ਼ਟ ਸਭ ਉਪਾਈ ਜੀ ਤੁਹਦਿਆ ਪੈ ਸਰ ਜੇ ਸਭ ਕੋਈ ਜਨ ਨਾਨਕ ਗੁਣ ਗਾਵੇ ਕਰਤੇ ਕੇ ਜੀ ਜੋ ਸਭ ਸ ਕਾ ਜਨ ਹੋਈ ਆ ਸਾ ਮਹਲਾ 14 ਤੂੰ ਕਰਤਾ ਸਚਿਆਰ ਮਿਹੜਾ ਸਾਈ ਜੋ ਤੋ ਪਾਵੇ ਸੋਈ ਤਿਸੀ ਜੋ ਤੂੰ ਦੇ ਸੋਈ ਹੋ ਪਾਈ ਰਹਾਓ ਸਭ ਤੇਰੀ ਤੋਂ ਸਭਨੀ ਇੱਤਹਾ ਜਿਸਨੂੰ ਕਿਰਪਾ ਕਰੈ ਤੇਨੇ ਨਾਮ ਰਤਨ ਪਾਇਆ ਗੁਰਮੁਖ ਲਾਦਾ ਮਨੁਮੁਖ ਗਵਾਇਆ ਤਦ ਆਪ ਵਿਛੋੜਿਆ ਆਪ ਮਿਲਾਇਆ ਤੂੰ ਦਰਿਆਉ ਸਭ ਤੁਝ ਹੀ ਮੈਂ ਤੁਝ ਬਿਨੁ ਦੁਜਾ ਕੋਈ ਨਾ ਜੀ ਜੰਤ ਸਭ ਤੇਰਾ ਖੇਲ ਵਿਜੋਗ ਮਿਲ ਵਿਛੜਿਆ ਸੰਜੋਗੀ ਮੇਲ ਜੇ ਸਾਨੂੰ ਤੋਂ ਜਾਣ ਹੈ ਸੋਈ ਜਨ ਜਾਣ ਹੈ ਹਰ ਗੁਣ ਸਦ ਹੀ ਆਖ ਵਖਾਣਾ ਜਿਨ ਹਰਿ ਸੇ ਵਿਆ ਤਿਨ ਸੁਖ ਪਾਇਆ ਸਹਿਜ ਹੀ ਹਰ ਨਾਮ ਸਮਾਇ ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ ਤਦ ਬਿਨ ਦੂਜਾ ਵਰਨਾ ਕੋਇ ਤੂ ਕਰ ਕਰ ਵੇਖੈ ਜਾਣ ਸੋਏ ਜਨ ਨਾਨਕ ਗੁਰਮੁਖ ਪ੍ਰਗਟ ਹੋਏ ਆਸਾ ਮਹਲਾ ਪਹਿਲਾ ਤੇਤ ਸਰਵਰੜੇ ਪੈਲੇ ਨਵਾਸਾ ਪਾਣੀ ਪਾਉ ਤਿਨੇ ਕੀਆ ਪੰਕਜ ਮੋ ਪਗ ਨਹੀਂ ਚਲੈ ਹਮ ਦੇਖਾਂ ਤੈ ਡੂਬੀ ਹਲੇ ਮਨੇ ਇਕਨ ਚੇਤਸ ਤਮੂੜ ਮਨ ਆਹਰ ਬਿਸਰਤ ਤੇਰੇ ਗੁਣ ਗਲਿਆਰਹਾਉ ਨਾ ਹੋ ਜਤੀ ਸਤੀ ਨਹੀਂ ਪੜਿਆ ਮੂਰਖ ਮੁਖਤਾ ਜਨਮ ਪਿਆ ਪਰਨਵਤਨ ਨਾਨਕ ਤਿਨ ਕੀ ਸਰਨਾ ਜਿਨ ਤੂੰ ਨਾਹੀ ਵੀਸਰਿਆ ਆਸਾ ਮਹਲਾ ਪੰਜਵਾ ਭਈ ਪ੍ਰਾਪਤ ਮਾਨੁਖ ਦੇਹ ਰੀਆ ਗੋਬਿੰਦ ਮਿਲਨ ਕੀ ਤੇਰੀ ਬਰੀਆ ਅਵਰ ਕਾਜ ਤੇਰੇ ਕਿਤੇ ਨਾ ਕਾਮ ਮਿਲ ਸਾਧ ਸੰਗਤ ਪਜ ਕੇਵਲ ਨਾਮ ਸਰਨ ਜਾਮ ਲਾਗ ਭਉਜਲ ਤਰਨ ਕੇ ਜਨਮ ਵਿਰਥਾ ਜਾ ਤਰੰਗ ਮਾਇਆ ਕੇ ਰਹੋ ਜਪ ਤਪ ਸੰਜਮ ਧਰਮ ਨਾ ਕਮਾਇਆ ਸੇਵਾ ਸਾਧਨਾ ਜਾਣਿਆ ਹਰ ਰਾਇ ਕਹੋ ਨਾਨਕ ਹਮ ਨੀਤ ਕਰਮ ਮਾ ਸਨ ਪ੍ਰੇਕੀ ਰੱਖੋ ਸਰਮਾ ਇੱਕ ਉਹਕਾਰ ਵੈਗੁਰਦੀ ਕੀ ਫਤੇ ਪਾਤਸ਼ਾਹੀ ਦਾਸ ਕਬੀਰ ਬਾਚ ਬੇਨਤੀ ਚੋ ਪਈ ਹਮਰੀ ਕਰੋ ਹਾਥ ਦੇ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨਨ ਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਭੇ ਤੁਮ ਕਾਹੋ ਆਪ ਹਾਥ ਦੇ ਮਿਹ ਬਚਾਓ ਸੁਖੀ ਵਸੈ ਮੋਰੋ ਪਰਵਾਰਾ ਸੇਵਕ ਸਭੇ ਕਰਤਾਰਾ ਮੋਰ ਰਛਾਣੇ ਚ ਕਰਦਾ ਕਰੀਐ ਸਭੈ ਰਨ ਕੋ ਆਜ ਸੰਗਰਗਿਏ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਤਾ ਤੁਮੇ ਛਾੜ ਕੋਈ ਵਰਨਾ ਧਾਉ ਜੋ ਬਰਚਾਉ ਸਤਮ ਤੇ ਪਾਉ ਸੇਵਕ ਸੇ ਕਹ ਮਾਰੇ ਤਾਰੀਐ ਚੁੰਨ ਚੁੰਨ ਸਤਰ ਹਮਾਰੇ ਮਾਰ ਗਿਆ ਆਪ ਹਾਥ ਦੇ ਮੁਝੇ ਉਬਰ ਗਿਆ ਮਰਨ ਕਾਲ ਕਾ ਤ੍ਰਾਂਸ ਨਵਰੀਆ ਹੁਟਿਓ ਤਦਾ ਹਮਾਰੇ ਪਛਾਸੀ ਰਿਯਸ ਤੂ ਕਰਿਓ ਰਚਾ ਰਾਖੜਿਓ ਮੁਰਾ ਕਰਨ ਹਾਰੇ ਸਾਹਿਬ ਸੰਤ ਸਾਹਿਬ ਪਿਆਰੇ ਦੀਨੰ ਬੰਤ ਦੋਸਤਾਂ ਗਏ ਹਮ ਤਾਤ ਮਹਾ ਪੂਰੀ ਚਤਰਤਸ ਕੰਤਾ ਕਾਲ ਪਾਇ ਬ੍ਰਹਮਾ ਬਪ ਧਰਾ ਕਾਲ ਪਾਇ ਸ਼ਿਵ ਜੂ ਅਵਤਾਰਾ ਕਾਲ ਪਾਇ ਕਰਬਿ ਸੰ ਪ੍ਰਕਾਸ਼ਾ ਸਕਲ ਕਾਲ ਕਕੇ ਆ ਤਮਾਸਾ ਜਵਨ ਕਾਲ ਜੋਗੀ ਸ਼ਿਵ ਕੀ ਉਹ ਬੇਦਰਾ ਬ੍ਰਹਮਾ ਜੋਤੀ ਉਹ ਜਵਨ ਕਾਲ ਸਭ ਲੋਕ ਸਵਾਰਾ नमस्कार है तायह महाराज जवन काल सब जगत बनायो देव दयते जछन बुजायो आद अंत एक अवतार सोई गुरु समझियो हमारा नमस्कारति सिही को हमारे सकल प्रजा जिने आप सवारी सि गुण को सि गुण सुख दियो सत्रण को पलमो बदगियो काट-काट के अंतर की जानत भले बुरे की पीर पहचानत ਕੀ ਤੇ ਤੇ ਕੁੰਚਰ ਅਸੋਲਾ ਸੱਪਰ ਕਿਰਪਾ ਦ੍ਰਿਸ਼ਟ ਕਰ ਭੋਲਾ ਸੰਤਨ ਦੁਖ ਪਾਇ ਤੇ ਦੁਖੀ ਸੁਖ ਪਾਇ ਸਾਧਨ ਕੇ ਸੁਖੀਏ ਕੇ ਕੀ ਪੀਰ ਪਛਾਨੈ ਘਟ ਘਟ ਕੇ ਪਟ ਪਟ ਕੇ ਜਾਣੈ ਜਦ ਉਦਗਰ ਕਰਾ ਕਰਤਾਰਾ ਪ੍ਰਜਾ ਤਰਤ ਤਪਦੇ ਅਪਾਰਾ ਜਬ ਆਕਰ ਕਰਤਾ ਹਾਂ ਕਮਹੂੰ ਤੁਮ ਮੈ ਮਲਤ ਦੇ ਧਾਰ ਸਭ ਹੋਂ ਜੀਤੇ ਪਤੰਸ ਰੇਟ ਸਭ ਧਾਰੇ ਆਪ ਆਪਣੀ ਉਚਾਰੇ ਤੁਮ ਸਭ ਹਿਤੇ ਰ ਨਰਾ ਲਮ ਜਾਣਤ ਬੇਦਪੇਦ ਅਰੇ ਆਲਮ ਨਿਰੰਕਾਰ ਨਿਰੰਭਕਾਰ ਨਿਰਲੰਭ ਆਦ ਅਨਿਲ ਅਲਾਜ਼ ਆਤਮਤਾ ਕਾ ਮੂੜ ਚਾਰਤ ਭੇਦਾ ਜਾ ਕੋ ਭੇਵ ਨ ਪਾਵਤ ਭੇਦਾਤਾ ਕੋ ਕਰੇ ਪਾਣ ਨਮਨਤ ਮਹਾ ਮੂੜ ਕਛ ਭੇਦ ਨਾ ਜਾਣਤ ਮਹਾ ਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਚਿੰਤ ਨੇ ਪੇਵਾ ਆਪਣੀ ਬੁਧ ਹੈ ਜੇਤੀ ਬਰਨਤ ਭਿੰਨ ਭਿੰਨ ਤਹ ਤੇਤੀ ਤੁਮਰਾ ਲਖਣ ਜਾਏ ਪਸਾਰਾ ਕੈ ਬਿਦ ਸਜਾ ਪ੍ਰਥਮ ਸੰਸਾਰਾ ਏਕੇ ਰੂਪ ਅਨੂਪ ਸਰੂਪਾ ਰੰਗ ਭਉ ਰਾਉ ਕੈ ਪੂਪਾ ਅੰਡਜ ਜੇ ਰਜ ਸੇ ਤੇਜ ਕੀਨੇ ਉਤਪਜ ਖਾਨ ਬਹੁ ਰਟ ਦੇਨੇ ਕਹੋ ਫੋਲ ਰਾਜਾ ਹੈ ਬੈਠਾ ਕਹੋ ਸਿਮਟ ਭਜੋ ਸੰਕਰ ਗੈਠਾ ਸਗੜੀ ਸ੍ਰੇਸ਼ਟ ਦਿਖਾਏ ਅਚੰਭਵ ਆਦ ਜੁਗਾਸ ਰੂਪ ਸੇ ਅੰਭਵ ਆਬਰ ਅੱਛਾ ਮੇਰੀ ਤੁਮ ਕਰੋ ਸਿਕ ਉਬਾਰੇ ਸਿਕ ਸੰਗਰੋ ਦੁਸ਼ਟ ਜਿਤੇ ਉਤਵਤ ਤਪਤਾ ਸਗਲ ਮਲੇਸ਼ ਕਰੋ ਰਨ ਘਾਤਾ ਜੇਸ ਤੁ ਜਤਵ ਸਰਨਿ ਪਰੇ ਤਿਨ ਕੇ ਦੁਸ਼ਟ ਤੁਖਤਾ ਹਵੇ ਮਰੇ ਪੁਰਖ ਜਵਨ ਪਗ ਪਰੇ ਤਿਹਾਰੇ ਤਿਨ ਕੇ ਤੁਮ ਸੰਕਰਤ ਤਵਟਾਰੇ ਜੋ ਕਲ ਕੋ ਇਕ ਬਾਰ ਤੇ ਆਏ ਹੈ ਤਾਂ ਕੇ ਕਾਲ ਨਿਕਟਨੇ ਐਹ ਰੱਛਾ ਹੋਇ ਤਾਹੇ ਸਭ ਕਾਲਾ ਦੁਸ਼ਟ ਰੇਟਰ ਤੇ ਤਤਕਾਲਾ ਕਿਰਪਾ ਦ੍ਰਿਸ਼ਟ ਤਨ ਜੈਨ ਹਰ ਹੋ ਤਾ ਕੇ ਤਾਪ ਤਨ ਕਮੋ ਹਰ ਹੋ ਰਿੱਧ ਸਿੱਧ ਕਰਮ ਸਭ ਹੋਇ ਦੁਸ਼ਟ ਚਾਸ਼ ਵੈ ਸਕੇ ਨਾ ਕੋਈ ਇੱਕ ਬਾਰ ਜਿੰਨੇ ਤੁਮੇ ਸੰਭਾਰਾ ਕਾਲ ਫਾਸ ਦੇ ਤਾਯੋ ਪਾਰਾ ਜਿੰਨੇ ਨਰ ਨਾਮ ਤੇ ਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜਗ ਕੇਤ ਮੇ ਸਰਨ ਤੇ ਹਾਰੀ ਆਪ ਹਾਲਤ ਦੇ ਲਿਓ ਉਬਾਰੀ ਸਰਬ ਠੋਰ ਮੋ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਸਵਈਆ ਪਾਇ ਗਏ ਜਬ ਤੇ ਤੁਮਰੇ ਤਬ ਤੇ ਕੋ ਆਖ ਤਰੇ ਨਹੀਂ ਆਨਿਓ ਰਾਮ ਰਹੀਮ ਪੁਰਾਨ ਕੁਰਾਨ ਨੇ ਕਹੇ ਮਤ ਇਕ ਨ ਮੰਨ ਸਿਮਰਤ ਸਾਧ ਸਰਬੇਦ ਸਭ ਬਪੀਤ ਕਹੇ ਹਮ ਇਕ ਨ ਜਾਣਿਓ ਸਿਰਿਅਸ ਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਹਉ ਸਭ ਤੋਏ ਬਖਾਨਿਓ ਦੋਹਰਾ ਸਗਲ ਦਵਾਰ ਕੋ ਛਾੜ ਕੇ ਗਿਓ ਤੋਹਾਰੋ ਦਵਾਰ ਪਾਇ ਗਏ ਕਿ ਲਾਜ ਅਸ ਗੋਬਿੰਦ ਦਾਤੋਹਾਰ ਰਾਮ ਕਲੀ ਮਹਲਾ ਤੀਜਾ ਅਨੰਦ ਇਕ ਓ ਅੰਕਾਰ ਸਤਿਗੁਰ ਪ੍ਰਸਾਦ आनंद पाया मेरी माए सतगुरु मैं पाया सतगुरु ते पाया सैद सेती मन वडिया बताइयां राग रतन परिवार परियां शब्द गमण आईयां चब दोत गम हरि के रमन जिनी बसाया कहे नानक आनंद हुआ सतगुरु मैं पाया ਏ ਮਨ ਮੇਰੇ ਆ ਤੂੰ ਸਦਾ ਰਹੋ ਹਰ ਨਾਲੇ ਹਰ ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਵਿਸਾਰਨਾ ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ ਸਭ ਨਗਲਾਂ ਸਮਰੱਤ ਸੁਆਮੀ ਸੋਖਮਨ ਹੋਵਸਾਰੇ ਕਹੇ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ ਸਾਚੇ ਸਹਿਬਾ ਕਿਆ ਨਾਹੀ ਕਰਤੇ ਰਹਿ ਘਰ ਤਾਂ ਤੇਰਾ ਘਰ ਤਾਂ ਤੇਰਾ ਸਭ ਕਿਚ ਹੈ ਜਿਸ ਦੇ ਤੋਂ ਪਾਵੈ ਸਦਾ ਸਿੱਤ ਸਲਾ ਤੇਰੀ ਨਾਮ ਅਨਵਸਾਵੈ ਨਾਮ ਜਿਨਕੇ ਮਨ ਵਸਿਆ ਵਾਜੇ ਸ਼ਬਦ ਘਨੇਰੇ ਕਹੇ ਨਾਨਕ ਸੱਚੇ ਸਾਹਿਬ ਕਿਆ ਨਾਹੀ ਕਰਤੇ ਰਹਿ ਸਾਚਾ ਨਾਮ ਮੇਰਾ ਆਧਾਰੋ ਸਾਚਾ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ ਕਰ ਸ਼ਾਂਤ ਸੁਖਮਨ ਆਏ ਵਸਿਆ ਜਿਨ ਇੱਛਾਂ ਤਪ ਪੁਜਾਈਆਂ ਸਦਾ ਕੁਰਬਾਨ ਕੀਤਾ ਗੁਰਵਿਟਹ ਜਿਸ ਦੀਆਂ ਵਡਿਆਈਆਂ ਕਹੇ ਨਾਨਕ ਤੁਨਾ ਤੰਤੋ ਸ਼ਬਦ ਰੋ ਪਿਆਰੋ ਸਾਚਾ ਨਾਮ ਮੇਰਾ ਅਧਾਰੋ ਵਾਜੇ ਪੰਚ ਸ਼ਬਦ ਤਿਤ ਘਰਿ ਸ ਭਾਗੇ ਘਰਿ ਸ ਭਾਗੇ ਸ਼ਬਦ ਵਾਜੇ ਕਲਾ ਜਿਤ ਕਰਿ ਧਾਰੀਆ ਪੰਚ ਦੂਤ ਤਤ ਵਸ ਕੀਤੇ ਕਾਲ ਕੰਟ ਕਮਾਰਿਆ ਧੁਰ ਕਰਮ ਪਾਇਆ ਤਤ ਜਿਨ ਕੋ ਸਿ ਨਾਮ ਘਰ ਕੇ ਲਾਗੇ ਕਹਿ ਨਾਨਕ ਤੈ ਸ ਕਹੁ ਆ ਤਿਤ ਕਰੇਨ ਹਦ ਵਾਜੇ ਆਨੰਦ ਸੁਨੋ ਵਡ ਪਾ ਗੀਓ ਸਗਲ ਮਨ ਹੋ ਰਤ ਪੂਰੇ ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਸੂਰੇ ਦੂਪ ਰੋਗ ਸੰਤਾਪੀ ਉਤਰੇ ਸੁਣੀ ਸਚੀ ਬਾਣੀ ਸੰਤ ਸਾਜਨ ਭਏ ਸਰ ਤੇ ਪੂਰੇ ਗੁਰ ਤੇ ਜਾਣੀ ਸੁਨਤੇ ਪੁਨਿਤ ਕਹਤੇ ਪਵਿਤ ਸਤਗੁਰ ਰਿਆ ਭਰਪੂਰੇ ਬਿਨਵੰਤ ਨਾਨਕ ਗੁਰ ਚਰਨ ਲਾਗੇ ਬਾਜੇ ਅਨਹਦ ਤੂਰੇ ਮੁੰਦਾਵਣੀ ਮਹੱਲਾ ਪੰਜਵਾ ਥਾਲ ਵਿੱਚ ਤਿੰਨ ਵਸਤੂ ਪਈਓ ਸਤ ਸੰਤੋਖ ਵਿਚਾਰੋ ਅਮਰਤ ਨਾਮ ਠਾਕੁਰ ਕਾ ਪਯੋ ਜਿਸ ਕਾ ਸਭ ਤੇ ਧਾਰੋ ਜੇ ਕੋ ਖਾਵੇ ਜੇ ਕੋ ਪੁੰਚੇ ਤਿਸ ਕਾ ਉਧਾਰੋ ਇਹ ਵਤ ਤ ਜੀ ਨਾ ਜਾਈ ਨਿਤ ਨਿਤਰਾ ਕਰਤਾਰੋ ਤਮ ਸੰਸਾਰ ਚਰਨ ਲਗਤ ਰਿਹਾ ਸਭ ਨਾਨਕ ਬ੍ਰਹਮ ਪ੍ਰਸਾਰੋ ਲੋਕ ਮਹੱਲਾ ਪੰਜਵਾ ਤੇਰਾ ਕੀਤਾ ਜਤ ਨਾਹੀਂ ਮੈਨੋ ਜੋ ਕੀ ਤੋਈ ਮੈ ਨਿਰਗੁਣਿਆਰੇ ਕੋ ਕੋ ਨਾਹੀ ਆਪੇ ਤਰਤ ਪਿਓਏ ਤਰਤ ਪਿਆ ਮਹਿਰਾਮਤ ਹੋਈ ਸਤਗੁਰ ਸੱਜਣ ਮਿਲੇ ਆ ਨਾਨਕ ਨਾਮ ਮਿਲੇ ਤਾਂ ਜੀਵਾਂ ਤਨ ਮਨ ਥਿਵੇ ਹਰਿਆ ਪੌੜੀ ਥਿੱਤੇ ਤੂੰ ਸਮਰਾਤੇ ਜਿੱਥੇ ਕੋਈ ਨਾ ਹੈ ਉੱਥੇ ਤੇਰੀ ਰੱਖ ਗਣੀ ਉਦਰ ਮਾਹੇ ਸੁਣ ਕੇ ਚਮਕੇ ਦੂਤ ਨਾਏ ਤੇਰੇ ਛੱਡ ਜਾਹੇ ਭਵਜਲ ਬਿਕਮ ਅਤਗਾਹ ਹੋ ਗਰ ਜਬਦੀ ਪਾਰ ਪਾਏ ਜਿੰਨ ਕੋ ਲਗੀ ਪਿਆਸ ਅਮਰਤ ਸੇ ਹੀ ਖਾਏ ਕਲ ਮਹ ਇਹੋ ਪੁਨ ਗੁਨ ਗੋਵਿੰਦ ਗਾਹੇ ਸਭ ਤੇ ਨੋ ਕਰਾਲ ਸੁਮਾਲੇ ਸਾਹ ਹੈ ਸਾਹਿਬ ਬਿੜਥਾ ਕੋਈ ਨਾ ਜਾਏ ਜੀ ਆਵੇ ਤੁਧ ਆਹੇ ਸਲੋਕ ਮਹਲਾ ਪੰਜਵਾਂ ਅੰਤਰ ਗੁਰੂ ਆਰਾਧਨਾ ਜਹਿਵਾ ਜਪ ਗੁਰੂ ਨਾਮ ਨੇਤਰੀ ਸਤਿਗੁਰ ਪੇਖਣਾ ਸਰਵਣੇ ਸੁਨਣਾ ਗੁਰ ਨਾਮ ਸਤਿਗੁਰ ਸੇ ਤੀ ਰਤੇ ਆ ਦਰਗਹਿ ਪਾਈਏ ਠਾਓ ਕਹੋ ਨਾਨਕ ਕਿਰਪਾ ਕਰੇ ਜਿਸ ਨੂੰ ਇਹ ਵਥ ਦੇ ਜਗ ਮਹ ਉਤਮ ਕਾਢੀਐ ਵਿਲੇ ਕਈ ਕੇ ਮਹਲਾ ਪੰਜਵਾਂ ਰਖੇ ਰਕਨ ਹਾਰ ਆਪਿਓ ਬਾਰਿਨ ਗੁਰ ਕੀ ਪੈਰੀ ਪਾਇ ਕਾਜ ਸਵਾਰਿਨ ਹੋਆ ਆਪਿ ਦਿਆਲ ਮਨੋ ਨ ਵਿਸਾਰਿਨ ਸਾਧ ਜਨਾ ਕੇ ਸੰਗ ਭਵਜਲ ਤਾਰਿਨ ਸਾਕਤ ਨਿੰਦਕ ਦੁਸ਼ਟ ਖਿਨ ਮਾਹਿ ਬਿਦਾਰਿਨ ਤਿਸ ਸਾਹਿਬ ਕੀ ਟੇਕ ਨਾਨਕ ਮਨ ਮਾਹਿ ਜੇ ਸਿਮਰਤ ਸੁਖ ਹੋਏ ਸਗਲੇ ਦੁਖ ਜਾਹਿ ਤਿਸ ਸਾਹਿਬ ਕੀ ਟੇਕ ਨਾਨਕ ਮਨ ਮਾਹਿ ਜੇ ਸਿਮਰਤ ਸੁਖ ਹੋਏ ਸਗਲੇ ਦੁਖ ਜਾਹਿ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ